ਸਾਡੀ ਜਥੇਬੰਦੀ ਤਾਂ ਦੇਖੋ ਜੀ ਨਾਨ ਟੀਚਿੰਗ ਦੇ ਜਥੇਬੰਦੀਆਂ ਜਿਹੜੀਆਂ ਅੱਜ ਬੈਠੀਆਂ ਨੇ ਤੇ ਉਹ ਸਾਡੀ ਟਾਈਮ ਤੇ ਸੈਲਰੀ ਪਵੇ ਸਰ ਸੈਲਰੀ ਅੱਜ 21 ਤਰੀਕ ਹੋਗੀ ਭਾਈ ਸਾਨੂੰ ਤਾਂ ਹਲਕਾ ਕੁਝ ਵੀ ਨਹੀਂ ਪਤਾ ਚੱਲਿਆ ਪ੍ਰਬੰਧ ਕਰੋ ਪ੍ਰਬੰਧ ਕਰੋ ਜਿਵੇਂ ਵਾਦੀ ਪਰਦਾ ਸੰਸਣ ਕਰੋ ਸੰਸਣ ਕਰੋ ਸਰ ਮਨੇ ਹੀ ਤਾਂ ਡੁੱਬੇ ਮਾਰੋ ਡੁੱਬੇ ਮਾਰੋ ਜਿਵੇਂ ਵਾਦੀ ਪਰਦਾ ਸੰਸਣ ਆਏ ਹਾਂਜੀ ਮੇਰਾ ਨਾਮ ਸ਼ਰਨਦੀਪ ਕੌਰ ਜਿਹੜੇ ਜਰਨਾਲਾ ਮੰਗਾ ਕੇ ਹੋਣੀ ਤੇ ਕਿਹੜੀ ਜੱਥੇਬੰਦੀ ਸਾਡੀ ਜਥੇਬੰਦੀ ਤਾਂ ਦੇਖੋ ਜੀ ਨਾਨ ਟੀਚਿੰਗ ਜਥੇਬੰਦੀਆਂ ਜਿਹੜੀਆਂ ਅੱਜ ਬੈਠੀਆਂ ਨੇ ਬਾਕੀ ਟੀਚਰਾਂ ਦੇ ਨਾਲ ਅਸੀਂ ਗੱਲਬਾਤ ਹੋਰ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਫਿਰ ਅੱਗੇ ਕੋਈ ਪਲਾਨ ਲਿਖਾਂਗੇ ਮੰਗਾ ਸਾਡੀ ਹੋਈ ਸਾਡੀ ਟਾਈਮ ਤੇ ਸੈਲਰੀ ਪਵੇ ਇਹਨੂੰ ਬੰਦ ਕਰੋ ਹਾਂਜੀ ਸੈਲਰੀ ਕਦੋਂ ਨਹੀਂ ਸਰ ਸੈਲਰੀ ਅੱਜ 21 ਤਰੀਕ ਹੋਗੀ ਬਾਈ ਸਾਨੂੰ ਤਾਂ ਹਲ ਤਾਂ ਕੁਝ ਵੀ ਨਹੀਂ ਪਤਾ ਚੱਲਿਆ ਜਦੋਂ ਗੱਲ ਹੋਈ ਮੀਟਿੰਗ ਵਗੈਰਾ ਹਾਂਜੀ ਮੀਟਿੰਗਾਂ ਚੱਲ ਰਹੀਆਂ ਨੇ ਜੀ ਪਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਨਾ ਕਾਰਨ ਉਹ ਦੱਸ ਰਹੇ ਨੇ ਕਿ ਸਰਕਾਰ ਨੇ ਜਿਹੜੀ ਤੁਹਾਨੂੰ ਗ੍ਰਾਂਟ ਦੇਣੀ ਹੁੰਦੀ ਹੈ ਉਹ ਰੋਕੀ ਹੈ ਜਾਂ ਕੀ ਹੈ ਉਹਦੇ ਵਿੱਚ ਸਾਨੂੰ ਨਹੀਂ ਪਤਾ ਚੱਲ ਰਿਹਾ ਨਾ ਕਿ ਕਿਉਂ ਰੋਕੀ ਹੈ ਇੰਨਾ ਟਾਈਮ ਕਿਉਂ ਲੰਘਿਆ ਅਗਲਾ ਸਟੈਪ ਕੀ ਹੋਗਾ ਅਗਲਾ ਸਟੈਪ ਸਾਡਾ ਅਸੀਂ ਜਥੇਬੰਦੀਆਂ ਨਾਲ ਵਿਚਾਰ ਕਰਕੇ ਲਵਾਂਗੇ ਕੋਈ ਵੀ ਜੋ ਵੀ ਯੂਕ ਹੋਊਗਾ ਜੋ ਸਾਨੂੰ ਠੀਕ ਲੱਗੂਗਾ ਸਾਨੂੰ ਤਾਂ ਤਨਖਾਹ ਚਾਹੀਦੀ ਹੈ ਤਾਂ ਉਸ ਤੋਂ ਵੱਧ ਅਸੀਂ ਮੇਰਾ ਨਾਮ ਪ੍ਰਕਾਸ਼ ਢਾਲੀ ਵਾਲਾ ਜੀ ਢਾਲੀ ਵਾਲਾ ਮੈਂ ਮੈਡਮ ਫਾਰਮ ਦਾ ਸਾਡੇ ਗਨਪੱਤਰ ਅਮਰਜੀਤ ਪੇਰੂ ਦੇ ਦੇਖੋ ਅੱਜ ਦਾ ਇਹ ਧਰਨਾ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਕਰਮਚਾਰੀਆਂ ਦੀ ਤਨਖਾਹ ਰਿਲੀਜ਼ ਕਰਾਉਣ ਦੇ ਲਈ ਕਰਦੇ ਨੇ ਕਿ ਲਾਇਆ ਗਿਆ ਪੰਜਾਬ ਸਰਕਾਰ ਹੈ ਜਿਹੜੀ ਉਹ ਗ੍ਰਾਂਟ ਹੈ ਸਾਡੀ ਰਿਲੀਜ਼ ਨਹੀਂ ਕਰ ਰਹੀ ਅੱਜ 21 ਤਰੀਕ ਹੋ ਚੁੱਕੀ ਹੈ ਜਿਸ ਕਾਰਨ ਕਰਮਚਾਰੀਆਂ ਦੀ ਵਿੱਤੀ ਹਾਲਤ ਖਰਾਬ ਹੈ ਬਾਰ ਬਾਰ ਅਸੀਂ ਪ੍ਰਸ਼ਾਸਨ ਨੂੰ ਇਸ ਸਬੰਧੀ ਮੰਗ ਪੱਤਰ ਔਰ ਡਿਮਾਂਡ ਕਰ ਚੁੱਕੇ ਹਾਂ ਕਿ ਸਾਡੀ ਤਨਖਾਹ ਰਿਲੀਜ਼ ਕਰੋ ਪਰ ਪੰਜਾਬ ਸਰਕਾਰ ਤੋਂ ਗ੍ਰਾਂਟ ਨਾ ਆਉਣ ਕਾਰਨ ਸਾਡੀ ਜਿਹੜੀ ਤਨਖਾਹ ਰਿਲੀਜ਼ ਨਹੀਂ ਕਰੀ ਔਰ ਅਸੀਂ ਆਪਣੀ ਆਵਾਜ਼ ਹੈ ਜਿਹੜੀ ਉਹ ਸਰਕਾਰ ਤੱਕ ਪਹੁੰਚਾਉਣ ਦੇ ਲਈ ਅੱਜ ਡੇਢ ਘੰਟੇ ਦਾ ਜਿਹੜਾ ਇੱਥੇ ਰੋਸ ਧਰਨਾ ਜਿਹੜਾ ਉਹ ਲਾਇਆ ਗਿਆ ਤਾਂ ਜੋ ਸਾਡੀ ਆਵਾਜ਼ ਪਹੁੰਚੇ ਪਹਿਲੇ ਕਿਸੇ ਨਾਲ ਮੀਟਿੰਗ ਹੋਈ ਗੱਲ ਬਾਤ ਹੋਈ ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ ਪਰ ਸਰਕਾਰ ਹੈ ਜਿਹੜੀ ਉਹ ਟੱਸ ਤੋਂ ਮੱਸ ਨਹੀਂ ਹੋ ਰਹੀ ਔਰ ਯੂਨੀਵਰਸਿਟੀ ਨੂੰ ਭੁਖਾਰੀ ਬਣਾ ਕੇ ਸਾਫਤ ਕਰ ਰਹੀ ਹੈ